ਗੁਰੂ ਨਾਨਕ ਹਸਪਤਾਲ ਦੇ ਬੇਬੇ ਨਾਨਕੀ ਵਿੰਗ ਦੇ ਕੋਲ ਪਿਛਲੇ ਪੰਦਰਾਂ ਦਿਨਾਂ ਤੋਂ ਪਿਆ ਕੂੜੇ ਦਾ ਢੇਰ ਅੱਜ ਨਗਰ ਨਿਗਮ ਨੇ ਖਬਰ ਦੇ ਪ੍ਰਸਾਰਣ ਹੋਣ ਦੇ ਬਾਅਦ ਜੇਸੀਬੀ ਮਸ਼ੀਨ ਮੰਗਵਾ ਕੇ ਹਟਾ ਦਿੱਤਾ ਹੈ। ਇੱਥੋਂ ਲਗਭਗ ਛੇ ਤੋਂ ਸੱਤ ਟਰਾਲੀ ਕੂੜਾ ਉਠਾਇਆ ਗਿਆ ਹੈ। ਫਾਸਟਵੇ ਦੀ ਟੀਮ ਸ਼ਹਿਰ ਦੀ ਸਫਾਈ ਨੂੰ ਬਿਹਤਰ ਬਣਾਉਣ ਲਈ ਅਜਿਹੀਆਂ ਖਬਰਾਂ ਦਾ ਰੋਜ਼ਾਨਾ ਪ੍ਰਸਾਰਣ ਕਰਦੀ ਰਹੇਗੀ।
ਕੱਲ ਯਾਨੀ ਕਿ ਤੇਈ ਜੁਲਾਈ ਨੂੰ ਫਾਸਟਵੇ ਖਬਰਨਾਮਾ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਮਜੀਠਾ ਰੋਡ ਦੀ ਚ ਲੱਗੇ ਕੂੜੇ ਦੇ ਢੇਰ ਦੀ ਖਬਰ ਲਗਾਉਣ ਜਾਂ ਤੋਂ ਬਾਅਦ ਅੱਜ ਉਸ ਖਬਰ ਦਾ ਅਸਰ ਹੋਇਆ। ਨਗਰ ਨਿਗਮ ਵੱਲੋਂ ਜੇਸੀਬੀ ਮਸ਼ੀਨ ਮੰਗਾ ਕਰ ਇੱਥੋਂ ਪੰਦਰਾਂ ਦਿਨ ਤੋਂ ਪਏ ਕੂੜੇ ਨੂੰ ਚੁੱਕ ਲਿਆ ਗਿਆ। ਸਵਾਲ ਵੀ ਖੜਾ ਹੁੰਦਾ ਹੈ ਕਿ ਆਏ ਦਿਨ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਨ ਵਾਲੇ ਨਗਰ ਨਿਗਮ ਦੇ ਵੱਡੇ ਅਫਸਰ, ਜੋ ਕਿ ਕੇਵਲ ਤੇ ਕੇਵਲ ਏਸੀ ਕਮਰਿਆਂ ਵਿੱਚ ਬਹਿ ਕੇ ਹੀ ਸ਼ਹਿਰ ਦੀ ਬਿਹਤਰ ਸਫਾਈ ਵਿਵਸਥਾ ਨੂੰ ਬਣਾਏ ਰੱਖਣ ਦੇ ਦਾਅਵੇ ਕਰ ਰਹੀ ਹੈ, ਉਹਨਾਂ ਨੂੰ ਖੁਦ ਹੀ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਜਾਂ ਫਿਰ ਇਹ ਕਹੀਏ ਕਿ ਇਸ ਕੂੜੇ ਦੇ ਢੇਰ ਤੇ ਬ- ਚੱਕਣ ਦੀ ਡਿਊਟੀ ਬਣ ਰਹੀ ਕਰਮਚਾਰੀ ਵੀ ਇਹੋ ਜਿਹੇ ਕੂੜਿਆਂ ਨੂੰ ਵੇਖ ਕੇ ਅੱਖਾਂ ਬੰਦ ਕਰਕੇ ਬੈਠੇ ਹਨ। ਖਬਰਨਾਮਾ ਵਿੱਚ ਪ੍ਰਸਾਰਣ ਕੀਤੀ ਗਈ ਇਸ ਖਬਰ ਤੋਂ ਜਿਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਅੱਜ ਫੁਰਤੀ ਵਿਖਾਈ ਗਈ ਹੈ, ਸ਼ਹਿਰ ਨੂੰ ਹੋਰ ਸਾਫ਼ ਸੁਥਰਾ ਬਣਾਏ ਰੱਖਣ ਲਈ ਹੀ ਇਸ ਫੁਰਤੀ ਦੀ ਜ਼ਰੂਰਤ ਹੈ। ਫਾਸਟਵੇ ਖਬਰਨਾਮਾ ਲਈ ਮੈਂ ਆਰ ਕੇ ਸੋਨੀ, ਅੰਮ੍ਰਿਤਸਰ।